ਪੰਜਾਬ ਸਰਕਾਰ ਦੇ ਬਹੁਤ ਵੱਡੇ ਐਕਸ਼ਨ ਦੀ ਖਬਰ ਆ ਰਹੀ ਹੈ ਤੇ ਨਾਲ ਹੀ ਵੱਡੇ ਸਵਾਲ ਵੀ ਖੜੇ ਹੋਏ ਨੇ। ਬੀਤੀ ਰਾਤ ਪੰਜਾਬ ਪੁਲਿਸ ਦਾ ਇੱਕ DSP ਗ੍ਰਿਫਤਾਰ ਕਰ ਲਿਆ ਗਿਆ ਹੈ। ਅੱਜ ਇਸ ਵਕਤ ਤੱਕ ਦੀਆਂ ਮਿੱਤਰ ਪਿਆਰਿਓ ਪੰਜ ਵੱਡੀਆਂ ਖਬਰਾਂ ਨੇ, ਪੰਜਾਂ ਤੇ ਕਰਦੇ ਹਾਂ ਪੂਰੀ ਗੱਲ, ਗੌਰ ਨਾਲ ਸੁਣਿਓ। ਤੇ ਇੱਕ ਜ਼ਰੂਰੀ ਬੇਨਤੀ ਕਿ ਆਪਣਾ Live Sach TV ਨੂੰ ਸਬਸਕ੍ਰਾਈਬ ਕਰਕੇ ਜਿਹੜਾ ਘੰਟੀ ਵਾਲਾ ਬਟਨ ਹੈ ਉਹ ਜ਼ਰੂਰ ਦੱਬ ਦਿਓ ਤਾਂ ਕਿ ਜ਼ਰੂਰੀ ਜਾਣਕਾਰੀਆਂ ਤੇ ਜ਼ਰੂਰੀ ਚਰਚਾ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਵੱਡੀ ਖਬਰ ਪਹਿਲੀ ਇਹ ਹੈ ਕਿ ਡੇਢ ਕਿਲੋ ਦੇ ਕਰੀਬ ਚਿੱਟਾ ਫੜਨ ਦਾ ਪੁਲਿਸ ਨੇ ਦਾਅਵਾ ਕੀਤਾ ਹੈ ਤੇ ਇੱਕ ਸੌ ਸੱਤ ਤਸਕਰ ਜਿਹੜੇ ਨੇ ਉਹ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ। ਦੂਜੀ ਵੱਡੀ ਖਬਰ ਹੈ ਕਿ ਪੰਜਾਬ ਪੁਲਿਸ ਦਾ ਇੱਕ ਵੱਡਾ ਅਫਸਰ DSP ਟੰਗਿਆ ਗਿਆ ਹੈ ਔਰ ਅੱਧੀ ਰਾਤ ਨੂੰ DSP ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੂਰਾ ਮਾਮਲਾ ਤੁਹਾਨੂੰ ਅੱਗੇ ਦੱਸਦੇ ਹਾਂ। ਅਗਲੀ ਵੱਡੀ ਖਬਰ ਹੈ ਕਿ ਪੱਚੀ ਜੁਲਾਈ ਨੂੰ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੇ ਤੇ ਪੰਜਾਬ ਸਰਕਾਰ ਦੇ ਖਿਲਾਫ ਇੱਕ ਵੱਡੇ ਐਕਸ਼ਨ ਦਾ ਐਲਾਨ ਕੀਤਾ ਗਿਆ ਹੈ। ਇਹਦੀ ਵੀ ਪੂਰੀ ਜਾਣਕਾਰੀ ਆਪਾਂ ਤੁਹਾਨੂੰ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ ਕਿ ਬੀਬੀ ਹਰਸਿਮਰਤ ਕੌਰ ਬਾਦਲ ਦੇ ਜਿਹੜੇ ਸਰਕਾਰੀ ਫੰਡ ਨੇ ਉਹਨਾਂ ਦੇ ਉੱਪਰ ਵੱਡੇ ਸਵਾਲ ਉੱਠ ਖੜੇ ਹੋਏ ਨੇ। ਔਰ ਅਗਲੀ ਵੱਡੀ ਖਬਰ ਹੈ ਕਿ ਬਿਕਰਮਜੀਤ ਮਜੀਠੀਆ ਦੇ ਮਾਮਲੇ ਦੇ ਵਿੱਚ ਅੱਜ ਹਾਈ ਕੋਰਟ ਦੇ ਵਿੱਚ ਦੁਬਾਰਾ ਫਿਰ ਸੁਣਵਾਈ ਹੋਣ ਜਾ ਰਹੀ ਹੈ। ਤੇ ਅਗਲੀ ਵੱਡੀ ਖਬਰ ਹੈ ਕਿ ਹਾਈ ਕੋਰਟ ਦੇ ਵਿੱਚ ਦਸ ਹੋਰ ਨਵੇਂ ਜੱਜ ਜਿਹੜੇ ਆ ਉਹ ਨਿਯੁਕਤ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਤੇ ਇੱਕ ਹੋਰ ਵੱਡੀ ਖਬਰ ਹੈ ਕਿ ਪੰਜਾਬ ਸਰਕਾਰ ਦੇ ਇੱਕ ਮੰਤਰੀ ਨੂੰ ਹਟਾਇਆ ਗਿਆ ਤੇ ਹਟਾਉਣ ਤੋਂ ਬਾਅਦ ਇੱਕ ਹੋਰ ਜਿਹੜੇ ਐਮਐਲਏ ਆ ਪੰਜਾਬ ਸਰਕਾਰ ਦੇ, ਉਹਨਾਂ ਦਾ ਪੇਚਾ ਇੱਕ ਪੁਲਿਸ ਵਾਲੇ ਨਾਲ ਪਿਆ, ਵੀਡੀਓ ਵਾਇਰਲ ਹੋ ਰਹੀ ਆ। ਪੂਰੀ ਸਾਰੀਆਂ ਖਬਰਾਂ ਦੀ ਜਾਣਕਾਰੀ ਦਿੰਨੇ ਆ। ਪਹਿਲੀ ਖਬਰ ਤੋਂ ਸ਼ੁਰੂ ਕਰੀਏ ਮਿੱਤਰ ਪਿਆਰਿਓ, ਪੱਚੀ ਜੁਲਾਈ ਨੂੰ ਸੰਗਰੂਰ ਦੇ ਵਿੱਚ ਬਹੁਤ ਵੱਡਾ ਇਕੱਠ ਕੁਝ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ। ਮੁੱਦਾ ਇਹ ਹੈ, ਉਹ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਪੁਲਿਸ ਸਟੇਟ, ਪੁਲਿਸ ਰਾਜ ਬਣਾਇਆ ਜਾ ਰਿਹਾ ਹੈ, ਪੁਲਿਸ ਨੂੰ ਅੰਨੀਆਂ ਪਾਵਰਾਂ ਦਿੱਤੀਆਂ ਜਾ ਰਹੀਆਂ ਨੇ, ਪੁਲਿਸ ਮਨ ਮਰਜ਼ੀਆਂ ਕਰਨ ਲੱਗੀ ਹੈ, ਗੈਰ ਕਾਨੂੰਨੀ ਤਰੀਕੇ ਦੇ ਨਾਲ ਕੇਸ ਦਰਜ ਕਰਨੇ, ਫੜੋ ਫੜੀਆਂ ਕਰਨੀਆਂ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਐਨਕਾਊਂਟਰ ਕਰਨੇ, ਇਹ ਦੋਸ਼ ਜਿਹੜੇ ਨੇ ਇਹ ਲਾ ਕੇ ਕਿਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਹੋਰ ਜਥੇਬੰਦੀਆਂ ਪ੍ਰਦਰਸ਼ਨ ਕਰਨਗੀਆਂ। ਵੱਡੀ ਖਬਰ DSP ਨਾਲ ਸੰਬੰਧਿਤ ਫਰੀਦਕੋਟ ਤੋਂ ਆ ਰਹੀ ਹੈ। ਵੱਡੀ ਖਬਰ DSP ਦੀ ਗ੍ਰਿਫਤਾਰੀ ਦੀ ਆ ਰਹੀ ਹੈ ਤੇ ਇਹ DSP ਫਰੀਦਕੋਟ ਦੇ ਵਿੱਚੋਂ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੈ। ਤੇ ਗ੍ਰਿਫਤਾਰ ਕਿਉਂ ਕੀਤਾ ਹੈ? DSP ਦਾ ਨਾਮ ਰਾਜਨ ਪਾਲ ਦੱਸਿਆ ਜਾ ਰਿਹਾ ਹੈ ਔਰ ਵਿਮਨ ਕ੍ਰਾਈਮ ਅਗੇਂਸਟ ਵਿਮਨ ਦਾ ਉਹ DSP ਸੀਗਾ ਔਰ ਉਹਦੇ ਉੱਪਰ ਪਹਿਲਾਂ ਇੱਕ ਭ੍ਰਿਸ਼ਟਾਚਾਰ ਦਾ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਮਾਮਲੇ ਚੋਂ ਨਿਕਲਣ ਦੇ ਲਈ ਹੁਣ ਨਵਾਂ ਦੋਸ਼ ਲੱਗਿਆ ਕਿ ਉਸਨੇ ਐਸਐਸਪੀ ਦਫ਼ਤਰ ਦੇ ਵਿੱਚ ਇੱਕ ਲੱਖ ਰੁਪਏ ਦੀ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਕਰਕੇ ਵਿਜੀਲੈਂਸ ਨੇ ਬੀਤੀ ਰਾਤ ਉਹਨੂੰ ਦਬੋਚ ਲਿਆ, ਗ੍ਰਿਫਤਾਰ ਕਰ ਲਿਆ ਗਿਆ, ਜਾਂਚ ਹੋਰ ਤੇਜ਼ ਕਰ ਦਿੱਤੀ ਗਈ ਹੈ। ਪਰ ਇੱਥੇ ਸਵਾਲ ਕੁਝ ਲੋਕ ਖੜੇ ਕਰ ਰਹੇ ਨੇ। ਸਵਾਲ ਇਹ ਨੇ ਕਿ ਜਦੋਂ ਪੰਜਾਬ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਭ੍ਰਿਸ਼ਟਾਚਾਰ ਤੇ ਨਸ਼ਿਆਂ ਦੇ ਵਿਰੁੱਧ ਇੰਨੀ ਵੱਡੀ ਮੁਹਿੰਮ ਹੈ, ਤਾਂ ਇਹਦੇ ਬਾਵਜੂਦ ਵੀ ਰੋਜ਼ਾਨਾ ਇੰਨੀ ਆਸਾਨੀ ਨਾਲ, ਇੰਨੇ ਬੇਖੌਫ ਹੋ ਕੇ ਕੁਝ ਲੋਕ ਨਸ਼ਾ ਇੱਕ ਥਾਂ ਤੋਂ ਦੂਜੀ ਥਾਂ ਲਿਜਾਂਦੇ ਲਿਆਉਂਦੇ ਕਿਵੇਂ ਫੜੇ ਜਾ ਰਹੇ ਨੇ? ਦੂਜੀ ਗੱਲ, ਇੰਨੀ ਆਸਾਨੀ ਦੇ ਨਾਲ ਹੁਣ ਵੀ ਰਿਸ਼ਵਤਾਂ ਕਿਵੇਂ ਦਿੱਤੀਆਂ ਜਾ ਰਹੀਆਂ ਨੇ, ਜੇਕਰ ਰਿਸ਼ਵਤਖੋਰੀ ਦੇ ਉੱਪਰ ਵੱਡਾ ਵਾਰ ਕੀਤਾ ਗਿਆ? ਇਹ ਸਵਾਲ ਕੁਝ ਲੋਕ ਉਠਾ ਰਹੇ ਨੇ, ਜਿਹਦਾ ਜਵਾਬ ਪੰਜਾਬ ਸਰਕਾਰ ਨੂੰ ਦੇਣਾ ਚਾਹੀਦਾ। ਹੁਣ ਇਹ DSP ਗ੍ਰਿਫਤਾਰ ਕੀਤਾ ਗਿਆ, ਇਸ ਤੋਂ ਪਹਿਲਾਂ ਬਿਕਰਮਜੀਤ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਹੋਇਆ, ਜਿਸ ਮਾਮਲੇ ਦੀ ਅੱਜ ਸੁਣਵਾਈ ਹੈ ਤੇ ਹਾਈ ਕੋਰਟ ਦੇ ਵਿੱਚ ਅੱਜ ਇਹ ਮਾਮਲਾ ਸੁਣਿਆ ਜਾਵੇਗਾ। ਪਰ ਨਾਲ ਦੀ ਨਾਲ ਬਿਕਰਮਜੀਤ ਮਜੀਠੀਆ ਦੀ ਭੈਣ ਬੀਬੀ ਹਰਸਿਮਰਤ ਕੌਰ ਬਾਦਲ, ਜਿਹੜੇ ਕਿ ਸੁਖਬੀਰ ਬਾਦਲ ਦੇ ਧਰਮ ਪਤਨੀ ਹੈ, ਉਹਨਾਂ ਦੇ ਸਰਕਾਰੀ ਫੰਡਾਂ ਦੇ ਉੱਪਰ ਸਵਾਲ ਖੜੇ ਹੋਏ ਨੇ। ਇਹਨਾਂ ਦੇ ਉੱਪਰ ਤੁਹਾਨੂੰ ਅੱਗੇ ਜਾਣਕਾਰੀ ਦਿੰਦੇ ਆ। ਇਸ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਪੰਜਾਬ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਉਹ ਕਹਿੰਦੇ ਅਸੀਂ ਅੱਜ ਇੱਕ ਸੌ ਚੌਵੀਵੇਂ ਦਿਨ ਇੱਕ ਸੌ ਤੇ ਸੱਤ ਜਿਹੜੇ ਨਸ਼ਾ ਤਸਕਰ ਨੇ ਉਹ ਹੋਰ ਫੜੇ ਨੇ ਤੇ ਇੱਕ ਕਿਲੋ ਤੇ ਦੋ ਸੌ ਗ੍ਰਾਮ ਹੈਰੋਇਨ, ਚਿੱਟਾ ਤੇ ਹੋਰ ਨਸ਼ੇ ਅਸੀਂ ਬਰਾਮਦ ਕੀਤੇ ਨੇ। ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਦੋਂ ਰੋਜ਼ਾਨਾ ਹੀ ਇਸ ਤਰ੍ਹਾਂ ਵਿਅਕਤੀ ਫੜੇ ਜਾਣ ਦਾ ਦਾਅਵਾ ਹੋ ਰਿਹਾ ਹੈ, ਤਾਂ ਨਾਲ ਦੀ ਨਾਲ ਕੁਝ ਲੋਕ ਸਵਾਲ ਉਠਾਉਂਦੇ ਨੇ ਕਿ ਹੁਣ ਤੱਕ ਜੇ ਇੰਨੇ ਬੇਖੌਫ ਤਰੀਕੇ ਦੇ ਨਾਲ ਕੁਝ ਲੋਕ ਅਜੇ ਵੀ ਨਸ਼ਾ ਵੇਚ ਰਹੇ ਨੇ, ਤਾਂ ਉਹਨਾਂ ਦੇ ਅੰਦਰ ਡਰ ਕਿਉਂ ਨਹੀਂ ਪੈਦਾ ਹੋ ਰਿਹਾ? ਹੁਣ ਇਹਦੇ ਨਾਲ ਹੀ ਬੀਬੀ ਹਰਸਿਮਰਤ ਕੌਰ ਬਾਦਲ ਦੇ ਕਿਹੜੇ ਫੰਡਾਂ ਦਾ ਰੌਲਾ ਪਿਆ, ਉਹ ਵੀ ਸਮਝਣਾ ਜ਼ਰੂਰੀ ਹੈ। ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਕਿ ਐਮਪੀ ਰਹੇ ਨੇ, ਉਹਨਾਂ ਦੇ ਉੱਪਰ ਇਹ ਦੋਸ਼ ਹੈ ਕਿ ਉਹਨਾਂ ਨੇ ਜਿਹੜਾ ਫੰਡ ਉਹਨਾਂ ਨੂੰ ਸਰਕਾਰੀ ਖਾਤੇ ਦਾ ਮਿਲਦਾ ਲੋਕਾਂ ਤੇ ਲਾਉਣ ਵਾਸਤੇ, ਉਹਦੇ ਵਿੱਚੋਂ ਸਿਰਫ ਦਸ ਫੀਸਦੀ ਪੈਸਾ ਹੀ ਉਹਨਾਂ ਨੇ ਵਰਤਿਆ, ਬਾਕੀ ਨਹੀਂ ਵਰਤਿਆ ਗਿਆ। ਕੁਝ ਨਿੱਜੀ ਚੈਨਲਾਂ ਤੇ ਕੁਝ ਅਫਸਰ, ਕੁਝ ਜਿਹੜੇ ਆਗੂ ਨੇ, ਉਹ ਇਹ ਦੋਸ਼ ਲਾ ਰਹੇ ਨੇ ਕਿ ਬੀਬੀ ਹਰਸਿਮਰਤ ਬਾਦਲ ਨੇ ਇੰਨਾ ਵੱਡਾ ਪੈਸਾ ਕਿਉਂ ਨਹੀਂ ਵਰਤਿਆ, ਜਦੋਂ ਕਿ ਉਹ ਸਰਕਾਰੀ ਪੈਸਾ ਸੀ, ਲੋਕਾਂ ਤੇ ਲੱਗਣ ਲਈ ਆਇਆ ਸੀ, ਤਾਂ ਫਿਰ ਲੋਕਾਂ ਤੇ ਲਾਇਆ ਕਿਉਂ ਨਹੀਂ ਗਿਆ? ਹੁਣ ਇਹ ਸਭ ਕੁਝ ਦੇ ਦਰਮਿਆਨ ਇੱਕ ਹੋਰ ਵੱਡੀ ਖਬਰ ਜਿਹੜੀ ਕੁੰਵਰ ਵਿਜੇ ਪ੍ਰਤਾਪ ਨਾਲ ਸੰਬੰਧਿਤ ਆ ਰਹੀ ਹੈ। ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਕੱਢਿਆ ਗਿਆ ਔਰ ਉਸ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਨੇ ਵੀ ਬਹੁਤ ਵੱਡੇ ਤੇ ਗੰਭੀਰ ਦੋਸ਼ ਕੇਜਰੀਵਾਲ, ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਤੇ ਲਾਏ ਨੇ।
ਅੱਜ ਦੀ ਅਗਲੀ ਵੱਡੀ ਖਬਰ ਨੇ ਵੱਡਾ ਤਹਿਲਕਾ ਮਚਾ ਦਿੱਤਾ ਹੈ, ਕਿਉਂਕਿ ਦਲਜੀਤ ਦੋਸਾਂਝ ਨੂੰ ਪਾਕਿਸਤਾਨੀ ਐਕਟਰ ਦੇ ਨਾਲ ਫਿਲਮ ਬਣਾਉਣ ਕਰਕੇ ਬਹੁਤ ਕੁਝ ਬੋਲਿਆ ਜਾ ਰਿਹਾ ਸੀ ਔਰ ਉਹਨਾਂ ਦੀ ਫਿਲਮ ਨੂੰ ਵੀ ਭਾਰਤ 'ਚ ਨਾ ਚੱਲਣ ਦੇਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ। ਪਰ ਅੱਜ ਨਵੀਂ ਖਬਰ ਆਈ ਕਿ ਜਿਹੜੀ ਪਾਕਿਸਤਾਨ ਦੀ ਖਿਡਾਰੀਆਂ ਦੀ ਟੀਮ ਹੈ ਹਾਕੀ ਦੀ, ਉਹਨੂੰ ਭਾਰਤ ਦੇ ਵਿੱਚ ਖੇਡਣ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ ਤੇ ਇਹਨੂੰ ਜਿਹੜੀਆਂ ਅੰਤਰਰਾਸ਼ਟਰੀ ਖੇਡਾਂ ਹੈ ਉਹਦਾ ਇੱਕ ਨਿਯਮ, ਇੱਕ ਪ੍ਰੋਟੋਕੋਲ ਮੰਨਿਆ ਜਾ ਰਿਹਾ ਹੈ। ਪਰ ਇੱਥੇ ਹੁਣ ਵੱਡਾ ਸਵਾਲ ਪੈਦਾ ਹੋ ਗਿਆ ਕਿ ਖਿਡਾਰੀਆਂ ਤੇ ਕਲਾਕਾਰਾਂ ਦੇ ਵਿੱਚ ਇੰਨਾ ਵੱਡਾ ਫਰਕ ਕਿਉਂ? ਤੇ ਇਹ ਸਵਾਲ ਸਿੱਧਾ ਦਲਜੀਤ ਦੋਸਾਂਝ ਨੇ ਖੜਾ ਕੀਤਾ। ਦਲਜੀਤ ਦੋਸਾਂਝ ਨੇ ਇਹ ਕਿਹਾ ਕਿ ਖਿਡਾਰੀਆਂ ਤੇ ਕਲਾਕਾਰਾਂ ਨੂੰ ਦੋਨਾਂ ਨੂੰ ਦੇਸ਼ਾਂ ਤੇ ਹੱਦਾਂ ਸਰਹੱਦਾਂ ਤੋਂ ਉੱਪਰ ਮੰਨਿਆ ਜਾਣਾ ਚਾਹੀਦਾ ਹੈ, ਕਿਉਂਕਿ ਦੋਨੇ ਸਾਰੀ ਦੁਨੀਆ ਦੇ ਲੋਕਾਂ ਦਾ ਮਨੋਰੰਜਨ ਵੀ ਕਰਦੇ ਨੇ ਤੇ ਲੋਕਾਂ ਨੂੰ ਸਰੀਰਕ ਤੇ ਮਾਨਸਿਕ ਹੁਲਾਸ ਵੀ ਦਿੰਦੇ ਨੇ। ਹੁਣ ਇੱਥੇ ਵੱਡਾ ਸਵਾਲ ਹੈ ਕਿ ਦਲਜੀਤ ਦੋਸਾਂਝ ਨੂੰ ਇੰਨਾ ਟਰੋਲ ਕਿਉਂ ਕੀਤਾ ਗਿਆ, ਉਹਦਾ ਇੰਨਾ ਵਿਰੋਧ ਕਿਉਂ ਕੀਤਾ ਗਿਆ, ਜਿਹਦੇ ਤਿੰਨ ਵੱਡੇ ਕਾਰਨ ਲੱਗਦੇ ਨੇ। ਪਹਿਲਾ, ਦੇਸ਼ ਭਗਤੀ ਦੀ ਗਲਤ ਵਿਆਖਿਆ ਕੁਝ ਸਿਆਸ ਸਿਆਸੀ ਲੋਕਾਂ ਨੇ ਕਰ ਦਿੱਤੀ ਹੈ। ਦੂਜਾ, ਜਿਹੜੇ ਧਾਰਮਿਕ ਘੱਟ ਗਿਣਤੀ ਹੈ ਉਹਨਾਂ ਦੇ ਨਾਲ ਇੱਕ ਨਫ਼ਰਤ ਦਾ ਜਿਹੜਾ ਵਿਚਾਰ ਹੈ ਉਹ ਫੈਲਾਇਆ ਗਿਆ, ਉਹ ਭਾਵੇਂ ਸਿੱਖ ਹੋਣ ਭਾਵੇਂ ਮੁਸਲਮ ਹੋਣ। ਔਰ ਭਾਰਤ ਦੇ ਵਿੱਚ ਪਿਛਲੇ ਟਾਈਮ ਤੋਂ ਕੁਝ ਸੌੜੀ ਸੋਚ ਵਾਲੇ ਨਫ਼ਰਤੀ ਲੋਕਾਂ ਨੇ ਇਹ ਮਾਹੌਲ ਨੂੰ ਬੜੀ ਹਵਾ ਦਿੱਤੀ ਹੈ ਤੇ ਇਸੇ ਕਾਰਨ ਕਰਕੇ ਦਲਜੀਤ ਦੀ ਫਿਲਮ ਸਰਦਾਰ ਜੀ ਤਿੰਨ ਦਾ ਵਿਰੋਧ ਕੀਤਾ ਜਾ ਰਿਹਾ ਸੀ। ਪਰ ਤੁਸੀਂ ਸਭ ਤੋਂ ਵੱਡੀ ਗੱਲ ਵੇਖੋ ਕਿ ਫਿਲਮ ਜਿਨ੍ਹਾਂ ਨੇ ਬਣਾਈ ਹੈ, ਜਿਹੜੇ ਉਹਦੇ ਪ੍ਰੋਡਿਊਸਰ ਨੇ, ਡਾਇਰੈਕਟਰ ਨੇ, ਸਟੋਰੀ ਰਾਈਟਰ ਨੇ, ਜਿਨ੍ਹਾਂ ਨੇ ਕਲਾਕਾਰਾਂ ਦੀ ਚੋਣ ਕੀਤੀ, ਉਹ ਕਿਉਂਕਿ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਨੇ, ਉਹਨਾਂ ਦੇ ਖਿਲਾਫ ਇੰਨਾ ਰੌਲਾ, ਇੰਨਾ ਮੁੱਦਾ ਕਿਸੇ ਨੇ ਨਹੀਂ ਬਣਾਇਆ। ਤੇ ਜਿਹੜਾ ਦਲਜੀਤ ਉਹਦੇ 'ਚ ਸਿਰਫ ਇੱਕ ਕਲਾਕਾਰ ਹੈ, ਜਿਹਦੇ ਕੋਲ ਕਲਾਕਾਰਾਂ ਦੀ ਚੋਣ ਕਰਨ ਦਾ ਅਧਿਕਾਰ ਨਹੀਂ ਸੀ ਵੀ ਕਿਹੜਾ ਕਲਾਕਾਰ ਫਿਲਮ 'ਚ ਲੈਣਾ ਤੇ ਕਿਹੜਾ ਨਹੀਂ, ਤਾਂ ਉਸ ਮਾਮਲੇ ਦੇ ਵਿੱਚ ਦਲਜੀਤ ਨੂੰ ਟਰੋਲ ਕੀਤਾ ਗਿਆ। ਹੁਣ ਇਹ ਸਾਰੇ ਕੁਛ ਬਾਰੇ ਤੁਸੀਂ ਕੀ ਕਹੋਗੇ? ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਤੇ ਅਗਲੀ ਖਬਰ ਆਮ ਆਦਮੀ ਪਾਰਟੀ ਦੇ ਐਮਐਲਏ ਜਿੰਪਾ ਦੀ ਇੱਕ ਪੁਲਿਸ ਅਫਸਰ ਦੇ ਨਾਲ ਇੱਕ ਵਾਇਰਲ ਵੀਡੀਓ ਦੀ ਆ ਰਹੀ ਹੈ। ਉਹ ਇਹ ਹੈ ਕਿ ਇੱਕ ਪੁਲਿਸ ਅਫਸਰ ਹੈ ਜਿਹੜਾ ਲੋਕਾਂ ਦੇ ਚਲਾਨ ਕੱਟਦਾ ਹੈ, ਜਿਹਦੇ ਨਾਲ ਐਮਐਲਏ ਜਿੰਪਾ ਦੀ ਬਹਿਸ ਹੋ ਰਹੀ ਹੈ ਤੇ ਜਿੰਪਾ ਇਹ ਕਹਿ ਰਿਹਾ ਹੈ ਕਿ ਤੁਸੀਂ ਇੰਜ ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰੋ ਤੇ ਤੁਸੀਂ ਲਿਮਟ 'ਚ ਰਹਿ ਕੇ, ਕਾਨੂੰਨ 'ਚ ਰਹਿ ਕੇ ਕੰਮ ਕਰੋ। ਤਾਂ ਜਿਹੜਾ ਪੁਲਿਸ ਅਫਸਰ ਹੈ ਉਹ ਵੀ ਆਪਣੀਆਂ ਦਲੀਲਾਂ ਦੇ ਰਿਹਾ। ਇਹਦੇ ਬਾਰੇ ਲੋਕਾਂ ਦੇ ਦੋਵੇਂ ਤਰ੍ਹਾਂ ਦੇ ਵਿਚਾਰ ਆ ਰਹੇ। ਇੱਕ ਵਿਚਾਰ ਇਹ ਹੈ ਕਿ ਜਿਹੜੀ ਪੁਲਿਸ ਹੈ ਉਹ ਲੋਕਾਂ ਦੇ ਨਜਾਇਜ਼ ਚਲਾਨ ਕੱਟਦੀ ਹੈ, ਨਜਾਇਜ਼ ਤੰਗ ਪਰੇਸ਼ਾਨ ਕਰਦੀ ਹੈ ਤੇ ਜਿੰਪਾ ਨੇ ਸਹੀ ਕੀਤਾ। ਤੇ ਦੂਜੀ ਵਿਚਾਰ ਲੋਕਾਂ ਦਾ ਇਹ ਹੈ ਕਿ ਜਿਹੜੇ ਐਮਐਲਏ ਨੇ ਉਹ ਪੁਲਿਸ ਦੇ ਕੰਮ 'ਚ ਦਖਲ ਕਿਉਂ ਦਿੰਦੇ ਨੇ? ਪੁਲਿਸ ਨੂੰ ਕੰਮ ਆਜ਼ਾਦੀ ਨਾਲ ਕਰਨ ਕਿਉਂ ਨਹੀਂ ਦਿੱਤਾ ਜਾਂਦਾ? ਪੁਲਿਸ ਨੂੰ ਕਿਉਂ ਲੋਕਾਂ ਦੇ ਜਿਹੜੇ ਚਲਾਨ ਆ ਉਹ ਕੱਟਣ ਤੋਂ ਰੋਕਿਆ ਜਾ ਰਿਹਾ? ਹੁਣ ਤੁਸੀਂ ਦੱਸੋ, ਤੁਸੀਂ ਇਹਨਾਂ ਦੋਨਾਂ ਵਿਚਾਰਾਂ ਤੋਂ ਕਿਹੜੇ ਵਿਚਾਰ ਦੇ ਨਾਲ ਸਹਿਮਤ ਹੋ? ਅਗਲੀ ਵੱਡੀ।